ਕੀ ਨਾਮ ਹੈ ਤੁਹਾਡਾ, ਕਿਹੜੇ ਜਥੇਬੰਦੀ ਦੇ ਆਗੂ?
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜੀ ਪੂਰੇ ਭਾਰਤ ਦੇ ਵਿੱਚ ਟ੍ਰੇਡ ਯੂਨੀਅਨ ਦੇ ਸੱਦੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਜ਼ਿਲ੍ਹਾ ਮੋਗਾ ਵੱਲੋਂ ਪੂਰੀ ਭਰਵੀਂ ਗਿਣਤੀ ਦੇ ਵਿੱਚ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ ਆ। ਜੋ ਸਾਡੀਆਂ ਕ- ਕੇਂਦਰ ਦੀਆਂ ਸਰਕਾਰਾਂ ਚਾਹੇ ਸਟੇਟ ਗਵਰਨਮੈਂਟਾਂ ਨੇ ਰਲ ਕੇ ਇੱਕ ਕਿਸਾਨੀ ਨੂੰ, ਜਵਾਨੀ ਨੂੰ ਔਰ ਮੁਲਾਜ਼ਮਾਂ ਨੂੰ, ਕੁੱਲ ਵਰਗ ਨੂੰ ਨੱਪਣ ਦੇ ਉੱਤੇ ਲੱਗੇ ਹੋਏ ਆ। ਅਸੀਂ ਇਹਨਾਂ ਦੀ ਆਵਾਜ਼ਾਂ ਨੂੰ ਉਠਾਉਣ ਵਾਸਤੇ, ਜਿਵੇਂ ਕੇਂਦਰ ਸਰਕਾਰ ਨੇ ਜਿਹੜੇ ਭਾਰਤ ਦਾ ਤੇ ਅਮਰੀਕਾ ਦਾ ਸਮਝੌਤਾ ਕੀਤਾ, ਉਹਨੂੰ ਅਸੀਂ ਉੱਪਰ ਚੱਕਣ ਵਾਸਤੇ ਵੀ ਇਹ ਸਮਝੌਤਾ ਜਿਹੜਾ ਇਹ ਕਿਸਾਨ ਮਾਰੂ ਆ, ਜਵਾਨ ਮਾਰੂ ਆ, ਮ- ਮਜ਼ਦੂਰ ਮਾਰੂ ਸਮਝੌਤਾ, ਇਹਦੇ ਤੇ ਇਹਨੂੰ ਰੱਦ ਕੀਤਾ ਜਾਵੇ। ਜਿਹੜੇ ਸਾਈਨ ਕਰਨ ਤੋਂ ਪਹਿਲਾਂ ਇਹ ਸੋਚਿਆ ਜਾਵੇ ਵੀ ਅੱਜ ਤੁਹਾਡੇ ਹਜ਼ਾਰਾਂ ਲੱਖਾਂ ਅ, ਕਿਸਾਨਾਂ ਦੇ ਉੱਤੇ ਡੈਥ ਵਾਰੰਟ ਦੇ ਉੱਤੇ ਅਸੀਂ ਸਾਈਨ ਕਰਨ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਕਦੇ ਵੀ ਇਹ ਪ੍ਰਵਾਨ ਨਹੀਂ ਕਰਾਂਗੇ, ਅਸੀਂ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਹ ਸਮਝੌਤੇ ਆ ਜੇ ਡਬਲਯੂ ਟੀ ਓ ਦੇ ਸਮਝੌਤੇ ਗੈਰ ਉਦੋਂ ਦੇ ਲੱਗੇ ਉਹ ਲਾਗੂ ਕਰਨ ਤੇ ਸਰਕਾਰਾਂ ਤੁਲੀਆਂ ਹੋਈਆਂ। ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ। ਇਹਨਾਂ ਨੂੰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਇਹਨਾਂ ਨੂੰ ਰ- ਰੱਦ ਕੀਤਾ ਜਾਵੇ, ਇਹਨਾਂ ਸਮਝੌਤਿਆਂ ਨੂੰ ਬਾਹਰ, ਖੇਤੀ ਨੂੰ ਔਰ ਡੇਅਰੀ ਫਾਰਮ ਨੂੰ ਖਾਸ ਕਰਕੇ ਬਾਹਰ ਰੱਖਿਆ ਜਾਵੇ, ਤਾਂ ਜੋ ਸਾਡੇ ਲੋਕਾਂ ਦੇ ਆਰਥਿਕ ਸੱਟ ਨਾ ਵੱਜੇ। ਦੇਖੋ ਜੀ, ਇਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਬਿੱਲ ਆਏ ਸੀ, ਭਾਜਪਾ ਸਰਕਾਰ, ਕੇਂਦਰ ਸਰਕਾਰ ਤਾਂ ਉਦੋਂ ਵੀ ਕਹਿੰਦੀ ਸੀ ਵੀ ਇਹ ਤੁਹਾਡੇ ਤੁਹਾਡੇ ਹਿੱਤ ਹਿੱਤ ਦੇ ਵਿੱਚ ਹੈ, ਪਰ ਉਹ ਅਖੀਰ ਹਿੱਤ ਦੇ ਵਿੱਚ ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਕੇ ਵਾਪਸ ਲਏ ਸੀਗੇ। ਉਸੇ ਤਰ੍ਹਾਂ ਹੀ ਅੱਜ ਇਹਨਾਂ ਦੇ ਜਿਹੜੇ ਭਾਜਪਾ ਦੇ ਕਾਰਕੁਨ ਹੈ, ਜਿਹੜੇ ਸੀਨੀਅਰ ਆਗੂ ਆ, ਉਹ ਸਾਨੂੰ ਸਮਝਾਉਣ ਤੇ ਲੱਗੇ ਹੋਏ ਆ ਵੀ ਇਹ ਤੁਹਾਡੇ ਹਿੱਤ ਦੇ ਵਿੱਚ ਆ। ਜਦੋਂ ਕੁੱਲ ਵਰਗ ਇਸ ਗੱਲ ਦਾ ਵਿਰੋਧ ਕਰ ਰਿਹਾ, ਇਹਦਾ ਮਤਲਬ ਵਰਗ ਸਿਆਣਾ ਹੈ। ਤੁਸੀਂ ਆਗੂ ਲੋਕਾਂ ਨੂੰ ਬੇਨਤੀ ਕਰਦੇ ਆ, ਤੁਸੀਂ ਸਿਆਣੇ ਬਣ ਜਾਓ, ਲੋਕਾਂ ਦੇ ਹਿੱਤ ਦੇ ਵਿੱਚ ਗੱਲ ਕਰੋ, ਲੋਕਾਂ ਦੇ ਪੱਖ ਦੀ ਗੱਲ ਕਰੋ, ਇਹਨਾਂ ਨੂੰ ਅਹ, ਜਿਹੜੇ ਅਹ, ਸਮਝੌਤੇ ਵਾਲਿਆਂ ਨੂੰ ਰੱਦ ਕਰੋ। ਦੇਖੋ ਜੀ, ਇਹ ਅੱਜ ਸਾਡੀ ਇੱਕ ਸ਼ੁਰੂਆਤ ਹੈ। ਇਸ ਤੋਂ ਬਾਅਦ ਦੇ ਵਿੱਚ ਹੋਰ ਸਖਤ ਕਦਮ ਚੱਕੇ ਜਾਣਗੇ ਜੇ ਸਰਕਾਰ ਨੇ ਪਿੱਛੇ ਕਦਮ ਨਾ ਚੱਕਿਆ। ਇਹਨੂੰ ਅਸੀਂ ਕਦੇ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ।